ਇੱਕ ਮਜਬੂਰ ਤੇ ਬੇਵੱਸ ਵਿਧਵਾ ਔਰਤ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ, ਆਪਣੀ ਵਿਧਵਾ ਪੈਨਸ਼ਨ ਲਗਵਾਉਣ ਲਈ ਇੱਕ ਦਫ਼ਤਰ ਦੇ ਵਿੱਚ ਜਾਂਦੀ ਆ, ਤਾਂ ਉਸ ਦਫ਼ਤਰ ਦਾ ਇੱਕ ਕਹਿੰਦਾ ਕਹਾਉਂਦਾ ਅਫਸਰ ਕਿਵੇਂ ਉਹਦੇ ਨਾਲ ਧੱਕਾ ਕਰਦਾ, ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਵਿੱਚ ਛੋਟਾ ਜਿਹਾ ਪਿੰਡ ਆ। ਇੱਕ ਘਰ ਦੇ ਵਿੱਚ ਬਜ਼ੁਰਗ ਜੋੜਾ ਰਹਿੰਦਾ ਤੇ ਇੱਕ ਉਹਨਾਂ ਦਾ ਨੌਜਵਾਨ ਪੁੱਤਰ ਸੀ, ਜਿਹੜਾ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਹੁਣ ਘਰ ਦੇ ਵਿੱਚ ਉਸ ਬਜ਼ੁਰਗ ਜੋੜੇ ਦੀ ਨੂੰਹ ਰਾਣੀ ਉਹਨਾਂ ਦੇ ਨਾਲ ਰਹਿੰਦੀ ਆ। ਰਾਣੀ ਦੇ ਇੱਕ ਬੇਟੀ ਆ। ਉਹ ਆਪਣੀ ਬੇਟੀ ਨੂੰ ਵਧੀਆ ਪਾਲਣਾ, ਵਧੀਆ ਪੜ੍ਹਾਉਣਾ ਚਾਹੁੰਦੀ ਆ। ਰਾਣੀ ਦੇ ਪੇਕੇ ਉਹਦੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਹਨੂੰ ਕਹਿੰਦੇ ਆ ਕਿ ਤੂੰ ਸਾਡੇ ਨਾਲ ਚਲੀ ਜਾ। ਤਾਂ ਰਾਣੀ ਕਹਿੰਦੀ ਕਿ ਮੈਨੂੰ ਪਤਾ, ਜੇ ਮੈਂ ਤੁਹਾਡੇ ਨਾਲ ਜਾਊਂਗੀ ਤਾਂ ਤੁਸੀਂ ਇਹ ਕਹੋਗੇ ਵੀ ਕੁੜੀ ਤੂੰ ਇਹਦੇ ਦਾਦਾ ਦਾਦੀ ਕੋਲ ਛੱਡ ਦੇ ਤੇ ਅਸੀਂ ਤੈਨੂੰ ਕਿਤੇ ਹੋਰ ਵਿਆਹ ਦਿੰਨੇ ਆ, ਕਿਉਂਕਿ ਮੈਨੂੰ ਪਤਾ ਵੀ ਜਦੋਂ ਮੇਰੇ ਦੂਜੇ ਵਿਆਹ ਦੀ ਗੱਲ ਆਊਗੀ ਤਾਂ ਮੇਰੀ ਕੁੜੀ ਨੂੰ ਕਿਸੇ ਨੇ ਕਬੂਲ ਨਹੀਂ ਕਰਨਾ। ਦੇਖੋ, ਮੇਰੇ ਘਰ ਵਾਲਾ ਮਰ ਗਿਆ, ਇਸ ਦੁਨੀਆ ਤੋਂ ਚਲਿਆ ਗਿਆ, ਉਹ ਮਜਬੂਰੀ ਬਣ ਗਈ ਉਹਦੀ ਕਿ ਉਹਨੂੰ ਆਪਣੇ ਪਰਿਵਾਰ ਤੋਂ ਦੂਰ ਹੋਣਾ ਪਿਆ, ਤੇ ਮੈਂ ਜਿਉਂਦੇ ਜੀ ਮਰ ਜਾਵਾਂ ਇਸ ਪਰਿਵਾਰ ਲਈ? ਮੈਂ ਆਪਣੀ ਧੀ ਲਈ ਜਿਉਂਦੇ ਜੀ ਮਰ ਜਾਵਾਂ? ਜਦੋਂ ਮੇਰੀ ਧੀ ਵੱਡੀ ਹੋਊਗੀ ਤੇ ਇਹਨੂੰ ਪਤਾ ਲੱਗੂਗਾ ਵੀ ਮੇਰੀ ਮਾਂ ਮੈਨੂੰ ਜਿਉਂਦੀ ਨੂੰ ਛੱਡ ਗਈ, ਤੇ ਇਹਨੇ ਮੇਰੇ ਬਾਰੇ ਕੀ ਸੋਚਣਾ। ਮੈਂ ਆਪਣੀ ਜ਼ਿੰਦਗੀ ਇਕੱਲੀ ਕੱਢ ਲੂੰ, ਪਰ ਮੈਂ ਆਪਣੀ ਧੀ ਨੂੰ ਇਕੱਲੀ ਨਹੀਂ ਛੱਡ ਸਕਦੀ। ਮੈਂ ਆਪਣੇ ਬਜ਼ੁਰਗ ਸੱਸ ਸਹੁਰੇ ਦਾ ਵੀ ਦੇਖਣਾ। ਵਿਆਹ ਕੇ ਤਾਂ ਇਹ ਮੈਨੂੰ ਆਪਣੀ ਨੂੰਹ ਬਣਾ ਕੇ ਲਿਆਏ ਸੀ, ਪਰ ਇਹਨਾਂ ਨੇ ਮੈਨੂੰ ਧੀ ਬਣਾ ਕੇ ਰੱਖਿਆ। ਜੇ ਹੁਣ ਇਹਨਾਂ ਦਾ ਪੁੱਤ ਛੱਡ ਗਿਆ ਤੇ ਫਿਰ ਇਹਨਾਂ ਦਾ ਕੀ ਕਸੂਰ ਆ? ਤੇ ਆਪਣੀ ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਣੀ ਦਾ ਪਿਓ ਆ, ਉਹ ਵੀ ਆਪਣੀ ਧੀ ਨੂੰ ਮਜਬੂਰ ਨਹੀਂ ਕਰਦਾ ਕਿ ਤੂੰ ਸਾਡੇ ਨਾਲ ਚੱਲ। ਰਾਣੀ ਉਸ ਘਰ ਦੇ ਵਿੱਚ ਹੀ ਆਪਣਾ ਗੁਜ਼ਰ ਬਸਰ ਕਰ ਰਹੀ ਆ। ਇੱਕ ਦਿਨ ਰਾਣੀ ਦੀ ਇੱਕ ਗੁਆਂਢਣ ਉਹਦੇ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਕਿ ਆਪਣੇ ਦਫ਼ਤਰ ਦੇ ਵਿੱਚ ਪੈਨਸ਼ਨਾਂ ਦੇ ਫਾਰਮ ਭਰੇ ਜਾ ਰਹੇ ਆ, ਤੂੰ ਐਂ ਕਰ, ਤੂੰ ਆਪਦੀ ਕੁੜੀ ਨੂੰ ਲੈ ਜਾ, ਦੋਨੇ ਮਾਵਾਂ ਧੀਆਂ ਦੇ ਤੁਹਾਡੇ ਫਾਰਮ ਭਰੇ ਜਾਣਗੇ, ਕਿਉਂਕਿ ਤੇਰੀ ਕੁੜੀ 18 ਸਾਲ ਦੀ ਨਹੀਂ ਹੁੰਦੀ ਜਦੋਂ ਤੱਕ, ਉਦੋਂ ਤੱਕ ਇਹਨੂੰ ਪੈਨਸ਼ਨ ਮਿਲੂਗੀ ਤੇ ਤੂੰ ਵਿਧਵਾ ਗੀ, ਤੇਰੀ ਵੀ ਪੈਨਸ਼ਨ ਲੱਗ ਜੂ। ਰਾਣੀ ਸੋਚਦੀ ਆ ਵੀ 25-2500 ਪੈਨਸ਼ਨ ਮਿਲੂਗੀ ਤੇ 5000 ਆ ਜਾਇਆ ਕਰੂ, ਵੀ ਕੀ ਮਾੜਾ, ਸਰਕਾਰ ਦੇ ਰਹੀ ਆ, ਹਨਾ। ਉਹ ਗੁਆਂਢਣ ਨੂੰ ਕਹਿੰਦੀ ਕਿ ਤੂੰ ਮੇਰੇ ਨਾਲ ਚੱਲੇਂਗੀ? ਉਹ ਕਹਿੰਦੀ ਚੱਲ ਮੈਂ ਚੱਲ ਵੜੂੰਗੀ। ਦੋਨੋਂ ਜਾਣੀਆਂ ਗੱਲ ਕਰਦੀਆਂ ਤੇ ਅਗਲੇ ਦਿਨ ਰਾਣੀ ਆਪਣੀ ਗੁਆਂਢਣ ਦੇ ਨਾਲ ਦਫ਼ਤਰ ਚਲੀ ਜਾਂਦੀ ਆ। ਸ਼ਹਿਰ ਦੇ ਵਿੱਚ ਜਾ ਕੇ ਉਹ ਇੱਕ ਦਫ਼ਤਰ ਦੇ ਵਿੱਚ ਜਾਂਦੀ ਆ, ਜਿੱਥੇ ਕਿ ਪਿੰਡਾਂ ਦੇ, ਹਨਾ, ਕੰਮਕਾਰ ਵੇਖੇ ਜਾਂਦੇ ਆ, BPO ਦਫ਼ਤਰ, BDO ਦਫ਼ਤਰ ਜਿਨ੍ਹਾਂ ਨੂੰ ਕਿਹਾ ਜਾਂਦਾ। ਤਾਂ ਚਲੋ ਦਫ਼ਤਰ ਦੇ ਵਿੱਚ ਜਾ ਕੇ ਉਹ ਵੇਖਦੀਆਂ ਕਿ ਬਹੁਤ ਜ਼ਿਆਦਾ ਭੀੜ ਆ। ਇੱਕ ਕਮਰਾ ਜਿਹਦੇ ਅੰਦਰ ਇੱਕ ਅਫਸਰ ਬੈਠਾ, ਉਸ ਅਫਸਰ ਕੋਲ ਲੋਕ ਆਪਣੇ ਆਪਣੇ ਕੰਮ ਕਰਾਉਣ ਲਈ ਜਾਂਦੇ ਆ।
ਰਾਣੀ ਤੇ ਉਹਦੀ ਗੁਆਂਢਣ ਬਾਹਰ ਡਾਹੀਆਂ ਹੋਈਆਂ ਕੁਰਸੀਆਂ 'ਤੇ ਬਹਿ ਜਾਂਦੀਆਂ। ਕਿੰਨਾ ਚਿਰ ਉਹ ਇੰਤਜ਼ਾਰ ਕਰਦੀਆਂ ਤੇ ਉਸ ਤੋਂ ਬਾਅਦ ਜਿਹੜੀ ਗੁਆਂਢਣ ਆ, ਉਹ ਬਾਹਰ ਬੈਠੇ ਇੱਕ ਮੁੰਡੇ ਨੂੰ ਪੁੱਛਦੀ ਆ ਵੀ ਅਸੀਂ ਤਾਂ ਫਾਰਮ ਭਰਨੇ ਆ ਪੈਨਸ਼ਨ ਦੇ, ਆਹ ਕੁੜੀ ਵਿਧਵਾ ਗੀ, ਤੇ ਕਿੱਥੇ ਭਰੇ ਜਾਣਗੇ? ਉਹ ਮੁੰਡਾ ਜਿਹੜਾ ਉਹ ਕਹਿੰਦਾ ਕਿ ਫਾਰਮ ਤਾਂ ਉੱਧਰਲੇ ਕਾਊਂਟਰ 'ਤੇ ਭਰੇ ਜਾਣਗੇ, ਉੱਥੋਂ ਉਹ ਤੁਹਾਨੂੰ ਫਾਰਮ ਕੱਢ ਕੇ ਦੇਣਗੇ, ਫੀਸ ਭਰਾਉਣਗੇ, ਇੱਥੇ ਤਾਂ ਸਿਰਫ ਸਾਈਨ ਹੁੰਦੇ ਆ, ਇਹ ਤਾਂ ਵੱਡਾ ਅਫਸਰ ਆ, ਇਸ ਅਫਸਰ ਦੇ ਤਾਂ ਸਿਰਫ ਸਾਈਨ ਹੋਣਗੇ। ਚਲੋ ਉਹ ਵਿਚਾਰੀਆਂ ਪੁੱਛ ਗਿੱਛ ਕਰਕੇ ਦੂਸਰੇ ਕਾਊਂਟਰ 'ਤੇ ਜਾਂਦੀਆਂ ਅਤੇ ਉੱਥੇ ਜਾ ਕੇ ਫਾਰਮ ਲੈ ਲੈਂਦੀਆਂ। 50 ਰੁਪਏ ਫੀਸ ਸੀ, ਉਹ ਫੀਸ ਭਰ ਦਿੰਦੀਆਂ। ਉਸ ਤੋਂ ਬਾਅਦ ਫਾਰਮ ਭਰਵਾ ਵੀ ਲੈਂਦੀਆਂ ਕਿਸੇ ਤੋਂ। ਰਾਣੀ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਇਸ ਕਰਕੇ ਉਹਨਾਂ ਨੂੰ ਫਾਰਮ ਭਰਾਉਣੇ ਪਏ। ਉੱਥੇ ਹੀ ਇੱਕ ਮੁੰਡਾ ਬੈਠਾ ਹੁੰਦਾ ਪੜ੍ਹਿਆ ਲਿਖਿਆ, ਉਹਨਾਂ ਦੇ ਫਾਰਮ ਵੀ ਭਰ ਦਿੰਦਾ। ਅਤੇ ਚਲੋ ਫਾਰਮ ਭਰ ਕੇ ਉਸ ਤੋਂ ਬਾਅਦ ਇੱਕ ਘੰਟੇ ਬਾਅਦ ਉਹਨਾਂ ਦੀ ਵਾਰੀ ਆਉਂਦੀ ਆ, ਉਹ ਅੰਦਰ ਜਾਂਦੀਆਂ ਗੀਆਂ। ਜਦੋਂ ਉਹ ਅੰਦਰ ਜਾਣ ਲੱਗਦੀਆਂ ਤਾਂ ਜਿਹੜਾ ਬਾਹਰ ਮੁੰਡਾ ਬੈਠਾ ਹੁੰਦਾ ਉਹ ਕਹਿੰਦਾ ਜੀ ਇੱਕ ਜਣਾ ਜਾਓ, ਵੀ ਦੋਨੋਂ ਨਹੀਂ ਤੁਸੀਂ ਜਾ ਸਕਦੀਆਂ। ਤਾਂ ਫਿਰ ਰਾਣੀ ਨੂੰ ਜਾਣਾ ਪੈਣਾ ਸੀ, ਕਿਉਂਕਿ ਗੁਆਂਢਣ ਦਾ ਤਾਂ ਕੋਈ ਕੰਮ ਨਹੀਂ ਸੀ। ਰਾਣੀ ਦੀ ਗੋਦੀ ਉਹਦੀ ਧੀ ਚੱਕੀ ਹੁੰਦੀ ਆ ਅਤੇ ਉਹ ਅੰਦਰ ਜਾਂਦੀ ਆ। ਚਲੋ ਉਹ ਅਫਸਰ ਆ ਜਿਹੜਾ, ਉਹ ਰਾਣੀ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਦਾ, ਫਿਰ ਉਹਨੂੰ ਬੈਠਣ ਲਈ ਕਹਿੰਦਾ। ਰਾਣੀ ਡਰੀ ਹੋਈ ਹਾਲਤ ਜਿਹੀ ਦੇ ਵਿੱਚ ਹੁੰਦੀ ਆ, ਕਿਉਂਕਿ ਉਹ ਕਦੇ ਵੀ ਇਸ ਤਰ੍ਹਾਂ ਕਿਸੇ ਅਫਸਰ ਦੇ ਮੂਹਰੇ ਬੈਠੀ ਨਹੀਂ ਸੀ, ਐਂ ਗਈ ਨਹੀਂ ਸੀ ਬਾਹਰ। ਤਾਂ ਚੱਲ ਜਦੋਂ ਉਹ ਬਹਿ ਜਾਂਦੀ ਆ ਤਾਂ ਉਹ ਉਹਨੂੰ ਕਹਿੰਦਾ ਵੀ ਪਾਣੀ ਲਓਗੇ? ਕਹਿੰਦੀ ਨਹੀਂ ਸਾਹਿਬ, ਬਸ ਤੁਸੀਂ ਆਹ ਦਸਤਖਤ ਕਰ ਦਿਓ। ਚਲੋ ਉਹ ਫਾਰਮ ਫੜਾ ਦਿੰਦੀ ਆ ਅਤੇ ਉਹ ਫਾਰਮ ਜੇ ਵੇਖ ਕੇ ਕਹਿੰਦਾ ਫਾਰਮ ਹਜੇ ਪੂਰਾ ਨਹੀਂ ਭਰਿਆ ਗਿਆ, ਇੱਥੇ ਤੁਹਾਡੀ ਫੋਟੋ ਲੱਗਣੀ ਆ ਅਤੇ ਇੱਥੇ ਤੁਹਾਡੇ ਪਿੰਡ ਦੇ ਸਰਪੰਚ ਦੇ ਸਾਈਨ ਹੋਣੇ ਆ, ਆਹ ਆਹ ਕੰਮ ਹੋਣਾ ਗਾ, 2-3 ਗੇੜੇ ਲੱਗਣਗੇ ਤੁਹਾਡੇ। ਉਹ ਕਹਿੰਦੀ ਕੋਈ ਗੱਲ ਨਹੀਂ ਸਾਹਿਬ, ਤੁਸੀਂ ਦੱਸ ਦਿਓ। ਅਤੇ ਚਲੋ ਉਹ ਇਹ ਕਹਿ ਕੇ ਮੁੜ ਆਉਂਦੀ ਆ ਅਤੇ ਫਾਰਮ ਉਹਦੇ ਹੱਥ 'ਚ ਹੀ ਹੁੰਦੇ ਆ। ਗੁਆਂਢਣ ਜਦੋਂ ਪੁੱਛਦੀ ਆ ਤਾਂ ਉਹ ਦੱਸਦੀ ਆ ਵੀ ਹਜੇ ਇਹ ਫਾਰਮ ਪੂਰਾ ਨਹੀਂ ਹੋਇਆ, ਵੀ ਸਰਪੰਚ ਦੇ ਵੀ ਸਾਈਨ ਹੋਣੇ ਆ ਅਤੇ ਮੇਰੇ ਘਰ ਵਾਲੇ ਦੀ ਮੌਤ ਦਾ ਸਰਟੀਫਿਕੇਟ ਨਾਲ ਲੱਗਣਾ ਗਾ, ਆਧਾਰ ਕਾਰਡ ਵਗੈਰਾ ਸਾਰਾ ਕੁਛ ਲੱਗਣਾ ਗਾ। ਤਾਂ ਚਲੋ ਉਹ ਵਾਪਸ ਆ ਜਾਂਦੀਆਂ। ਵਾਪਸ ਆ ਕੇ ਉਹਨੂੰ ਇਹ ਹੁੰਦਾ ਵੀ ਮੈਂ ਸਰਪੰਚ ਕੇ ਘਰ ਜਾ ਹੀ ਆਵਾਂ। ਉਹ ਸਰਪੰਚ ਦੇ ਘਰ ਜਾਂਦੀ ਆ ਅਤੇ ਸਰਪੰਚ ਤੋਂ ਸਾਈਨ ਕਰਾ ਲਿਆਉਂਦੀ ਆ, ਆਪਣੀਆਂ ਫੋਟੋਆਂ ਕਰਵਾਉਂਦੀ ਆ, ਫੋਟੋਆਂ ਲਾ ਦਿੰਦੀ ਆ। ਜਿਹੜੇ ਜਿਹੜੇ ਸਬੂਤ ਲੱਗਣੇ ਸੀ ਉਹ ਸਾਰੇ ਲਾ ਕੇ ਅਗਲੇ ਦਿਨ ਉਹ ਫਿਰ ਉੱਥੇ ਦਫ਼ਤਰ ਦੇ ਵਿੱਚ ਜਾਂਦੀ ਆ। ਅਗਲੇ ਦਿਨ ਫਿਰ ਉਹਨੂੰ 2-3 ਘੰਟੇ ਬੈਠਣਾ ਪੈਂਦਾ, ਫਿਰ ਉਹਦੀ ਵਾਰੀ ਆਉਂਦੀ ਆ। ਫਿਰ ਉਹ ਅਫਸਰ ਆ ਜਿਹੜਾ ਕਾਗਜ਼ ਵੇਖਦਾ ਅਤੇ ਕਹਿੰਦਾ ਵੀ ਕਾਗਜ਼ ਹਜੇ ਪੂਰੇ ਨਹੀਂ ਹੈਗੇ। ਉਹ ਕਹਿੰਦੀ ਵੀ ਹੁਣ ਤਾਂ ਮੈਂ ਸਾਰਾ ਕੁਛ ਲਾ ਤਾ। ਕੋਈ ਨਾ ਕੋਈ ਉਹ ਗਲਤੀ ਕੱਢ ਦਿੰਦਾ ਅਤੇ ਉਹਨੂੰ ਕਹਿੰਦਾ ਵੀ 2 ਦਿਨ ਬਾਅਦ ਆਈਂ। ਚਲੋ ਜੋ ਕੁਛ ਉਹਨੇ ਕਿਹਾ ਸੀ ਉਹ ਕਰਵਾ ਕੇ 2 ਦਿਨਾਂ ਬਾਅਦ ਰਾਣੀ ਫਿਰ ਜਾਂਦੀ ਆ ਅਤੇ ਉਹ ਕਹਿੰਦਾ ਕਿ ਉੱਦਣ ਉਹਨੂੰ ਵੀ ਤੂੰ ਲੈ ਆਈ ਫਾਰਮ? ਉਹ ਕਹਿੰਦੀ ਹਾਂਜੀ ਲੈ ਆਈ। ਫਾਰਮ ਦੇਖਣ ਤੋਂ ਬਾਅਦ ਉਹ ਕਹਿੰਦਾ ਕਿ ਠੀਕ ਆ, ਤੇਰੇ ਫਾਰਮ 'ਤੇ ਸਾਈਨ ਤਾਂ ਹੋ ਜਾਣਗੇ, ਪਰ ਮੈਂ ਬਹੁਤ ਜ਼ਰੂਰੀ ਮੀਟਿੰਗ ਦੇ ਵਿੱਚ ਜਾਣਾ ਅਤੇ ਮੈਂ ਬਹੁਤ ਬਿਜੀ ਹਾਂ। ਤੂੰ ਐਂ ਕਰੀਂ, ਇੱਥੇ ਦਫ਼ਤਰ ਦੇ ਚੱਕਰ ਲਾਉਣ ਨਾਲੋਂ ਤੂੰ ਆਹ ਮੇਰੇ ਘਰ ਦਾ ਐਡਰੈਸ ਆ, ਮੇਰੇ ਘਰੇ ਆ ਜੀਂ ਅਤੇ ਉੱਥੇ ਮੈਂ ਸਾਈਨ ਕਰ ਦੂੰ। ਉਹ ਕਹਿੰਦੀ ਠੀਕ ਆ ਸਾਹਿਬ। ਉਹਨੇ ਬਿਨਾਂ ਸੋਚੇ ਸਮਝੇ ਠੀਕ ਆ ਕਹਿ ਤਾ ਅਤੇ ਲਿਫਾਫਾ ਲੈ ਕੇ ਬਾਹਰ ਆ ਗਈ ਅਤੇ ਉਹ ਅਫਸਰ ਸੀ ਉਹ ਵੀ ਦਫ਼ਤਰ ਚੋਂ ਨਿਕਲ ਕੇ ਬਾਹਰ ਚਲਿਆ ਗਿਆ। ਉਹਨੂੰ ਇਹ ਹੁੰਦਾ ਵੀ ਸ਼ਾਇਦ ਇਹਨੂੰ ਕੋਈ ਕੰਮ ਹੋਊਗਾ।
ਫਿਰ ਉਹ ਕੀ ਕਰਦੀ ਆ, ਆਪਣੀ ਬੇਟੀ ਨੂੰ ਆਪਣੇ ਸੱਸ ਸਹੁਰੇ ਕੋਲ ਛੱਡਦੀ ਆ। ਉਹਨੂੰ ਇਹ ਹੁੰਦਾ ਵੀ ਉੱਥੇ ਭਕਾਈ ਬਾਹਲੀ ਹੁੰਦੀ ਆ। ਉਹਨੂੰ ਛੱਡ ਕੇ ਤੇ ਅਗਲੇ ਦਿਨ ਸ਼ਾਮ ਦੇ 5 ਵਜੇ ਉਹ ਫਿਰ ਸ਼ਹਿਰ ਜਾਂਦੀ ਆ, ਜਿੱਥੇ ਉਹਦਾ ਦਫ਼ਤਰ ਸੀ ਕਰਮਚਾਰੀ ਦਾ, ਅਫਸਰ ਦਾ, ਉਦੋਂ ਥੋੜ੍ਹੀ ਦੂਰ ਹੀ ਉਹਦਾ ਘਰ ਹੁੰਦਾ। ਚਲ ਪੁੱਛ ਪੁਛਾ ਕੇ ਉਹ ਆਟੋ ਲੈ ਕੇ ਉਹਦੇ ਘਰ ਚਲੀ ਜਾਂਦੀ ਆ। ਜਦੋਂ ਉਹ ਘਰ ਜਾਂਦੀ ਆ ਤੇ ਦਰਵਾਜ਼ਾ ਖੜਕਾਉਂਦੀ ਆ, ਤਾਂ ਉਹੀ ਅਫਸਰ ਆ ਜਿਹੜਾ ਦਰਵਾਜ਼ਾ ਖੋਲ੍ਹਦਾ। ਉਹ ਅਫਸਰ ਰਾਣੀ ਦੇ ਪਿਓ ਦੀ ਉਮਰ ਦਾ ਸੀ ਤਕਰੀਬਨ। ਰਾਣੀ ਨੂੰ ਨਹੀਂ ਪਤਾ ਸੀ ਕਿ ਬਾਹਰ ਕਿਸ ਤਰ੍ਹਾਂ ਦੇ ਲੋਕ ਰਹਿੰਦੇ ਆ। ਚਲੋ ਉਹ ਦਰਵਾਜ਼ਾ ਖੋਲ੍ਹਦਾ ਤੇ ਉਹਨੂੰ ਅੰਦਰ ਆਉਣ ਲਈ ਕਹਿੰਦਾ। ਉਹ ਅੰਦਰ ਚਲੀ ਜਾਂਦੀ ਆ। ਅੰਦਰ ਜਾ ਕੇ ਉਹ ਵੇਖਦੀ ਆ ਵੀ ਘਰ ਦੇ ਵਿੱਚ ਹੋਰ ਕੋਈ ਨਹੀਂ ਦਿਸਦਾ ਹੁੰਦਾ। ਉਹ ਫਿਰ ਡਰ ਜੇ ਜਾਂਦੀ ਆ। ਅਫਸਰ ਉਹਨੂੰ ਸੋਫੇ 'ਤੇ ਬੈਠਣ ਲਈ ਕਹਿੰਦਾ। ਸੋਫੇ 'ਤੇ ਬਹਿ ਜਾਂਦੀ ਆ ਤੇ ਉਹਦੇ ਕੋਲ ਬਹਿ ਜਾਂਦਾ ਵੀ ਦੇਖਾਂ ਤੇਰੇ ਫਾਰਮ। ਫਾਰਮ ਜੇ ਵੇਖਦਾ ਵੇਖਦਾ ਉਹ ਉਹਦੇ ਹੋਰ ਨੇੜੇ ਹੋਣ ਦੀ ਕੋਸ਼ਿਸ਼ ਕਰਦਾ ਤਾਂ ਰਾਣੀ ਖੜ੍ਹੀ ਹੋ ਜਾਂਦੀ ਇੱਕਦਮ। ਉਹ ਕਹਿੰਦੀ, "ਸਾਹਿਬ, ਤੁਸੀਂ ਸਾਈਨ ਕਰ ਦਿਓ, ਮੈਂ ਜਾਣਾ।" ਉਹ ਕਹਿੰਦਾ ਕਿ ਤੂੰ ਘਬਰਾਉਣੀ ਕਿਉਂ ਆ? ਕੋਈ ਨਾ, ਘਬਰਾ ਨਾ, ਸਾਈਨ ਤਾਂ ਹੋ ਜਾਣਗੇ, ਸਾਈਨ ਤਾਂ 1 ਮਿੰਟ ਦਾ ਕੰਮ ਆ, 1 ਮਿੰਟ ਵੀ ਨਹੀਂ ਲੱਗਣਾ। ਕੋਈ ਨਾ, ਤੂੰ ਸਾਡੇ ਘਰੇ ਆਈ ਆ, ਮੇਰਾ ਇਹ ਅਸੂਲ ਆ ਵੀ ਜਿਹੜਾ ਵੀ ਮੇਰੇ ਕੋਈ ਘਰੇ ਆਉਂਦਾ, ਮੈਂ ਉਹਦੀ ਖਾਤਰਦਾਰੀ ਵਧੀਆ ਤਰੀਕੇ ਨਾਲ ਕਰਦਾ। ਦੇਖ, ਤੂੰ ਇੰਨੀ ਗਰਮੀ ਦੇ ਵਿੱਚੋਂ ਭਕਾਈ ਕਰਕੇ ਆਈ ਆ, ਕਿੰਨੇ ਦਿਨ ਹੋ ਗਏ ਤੈਨੂੰ ਦਫ਼ਤਰਾਂ ਦੇ ਚੱਕਰ ਲਾਉਂਦੀ ਨੂੰ, ਉੱਥੇ ਤਾਂ ਤੂੰ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਸੀ, ਹੁਣ ਤਾਂ ਤੂੰ ਮੇਰੇ ਘਰੇ ਆਈ ਆ ਨਾ, ਕੋਈ ਨਾ ਤੂੰ ਬੈਠ, ਮੈਂ ਤੇਰੇ ਲਈ ਕੁਛ ਲੈ ਕੇ ਆਉਣਾ। ਉਹ ਕਹਿੰਦੀ ਵੀ ਨਹੀਂ ਸਾਹਿਬ, ਘਰ ਦੇ ਵਿੱਚ ਮੇਰੇ ਬਜ਼ੁਰਗ ਸੱਸ ਸਹੁਰਾ ਵੀ, ਮੈਂ ਉਹਨਾਂ ਦੀ ਰੋਟੀ ਪਾਣੀ ਵੀ ਬਣਾਉਣਾ ਜਾ ਕੇ, ਮੇਰੇ ਕੋਲ ਇੰਨਾ ਸਮਾਂ ਨਹੀਂ। ਉਹ ਕਹਿੰਦਾ, ਚੱਲ ਕੋਈ ਨਾ, ਜੂਸ ਪੀ ਕੇ ਚਲੀ ਜਾਈਂ। ਉਹ ਥੋੜ੍ਹੇ ਸਮੇਂ ਬਾਅਦ ਇੱਕ ਟਰੇ ਦੇ ਵਿੱਚ ਦੋ ਗਲਾਸ ਜੂਸ ਦੇ ਲੈ ਕੇ ਆਉਂਦਾ ਤੇ ਉਹ ਜੂਸ ਦਾ ਗਲਾਸ ਰਾਣੀ ਵੱਲ ਕਰਦਾ। ਰਾਣੀ ਜੂਸ ਦਾ ਗਲਾਸ ਚੱਕ ਲੈਂਦੀ ਆ ਤੇ ਹੌਲੀ ਹੌਲੀ ਕਰਕੇ ਜੂਸ ਪੀਣਾ ਸ਼ੁਰੂ ਕਰ ਦਿੰਦੀ ਆ। ਜੂਸ ਪੀਂਦੇ ਪੀਂਦੇ ਰਾਣੀ ਨੂੰ ਇਹ ਲੱਗਦਾ ਹੁੰਦਾ ਵੀ ਇਹ ਜੂਸ ਥੋੜ੍ਹਾ ਥੋੜ੍ਹਾ ਕੌੜਾ ਕਿਉਂ ਲੱਗ ਰਿਹਾ, ਪਰ ਉਹ ਕੁਛ ਵੀ ਨਹੀਂ ਸੋਚਦੀ। ਉਹਨੂੰ ਇਹ ਹੁੰਦਾ ਵੀ ਸ਼ਾਇਦ ਇਹਦੇ ਵਿੱਚ ਕੁਛ ਇੱਦਾਂ ਦਾ ਹੈ ਨਾ ਪਾਇਆ ਹੋਊਗਾ, ਵੀ ਕੋਈ ਮਿਕਸ ਜੂਸ ਹੋਊਗਾ। ਜਿਹੜੀ ਵਿਚਾਰੀ ਗਰੀਬਣੀ ਨੇ ਹੁਣ ਕਦੇ ਮਿਕਸ ਜੂਸ ਨਹੀਂ ਪੀਤਾ ਸੀ ਜਾਂ ਬਾਹਰੋਂ ਕਦੇ ਕੁਛ ਇੱਦਾਂ ਦਾ ਜੂਸ ਨਹੀਂ ਪੀਤਾ ਸੀ, ਉਹਨੂੰ ਲੱਗਦਾ ਸੀ ਵੀ ਇਹਦਾ ਟੇਸਟ ਹੀ ਇੱਦਾਂ ਦਾ ਹੋਊਗਾ। ਤਾਂ ਚਲੋ ਭਾਈ, ਉਹ ਜੂਸ ਪੀ ਲੈਂਦੀ ਆ ਤੇ ਜੂਸ ਪੀਣ ਤੋਂ ਬਾਅਦ ਉਹਨੂੰ ਕੁਛ ਵੀ ਪਤਾ ਨਹੀਂ ਲੱਗਦਾ ਵੀ ਕੀ ਹੋ ਗਿਆ। 3-4 ਘੰਟਿਆਂ ਬਾਅਦ ਜਦੋਂ ਉਹਦੀ ਅੱਖ ਖੁੱਲ੍ਹਦੀ ਆ ਤੇ ਉਹ ਕਮਰੇ ਦੇ ਵਿੱਚ ਬੈੱਡ 'ਤੇ ਪਈ ਹੁੰਦੀ ਆ ਤੇ ਉਹਨੂੰ ਆਪਣੀ ਹਾਲਤ ਠੀਕ ਨਹੀਂ ਲੱਗ ਰਹੀ ਹੁੰਦੀ। ਉਹਨੂੰ ਆਪਣਾ ਸਰੀਰ ਜਕੜਿਆ ਜਕੜਿਆ ਲੱਗ ਰਿਹਾ ਹੁੰਦਾ ਤੇ ਉਹ ਉੱਠ ਕੇ ਆਸੇ-ਪਾਸੇ ਵੇਖਦੀ ਆ, ਲਾਈਟਾਂ ਚੱਲ ਰਹੀਆਂ ਹੁੰਦੀਆਂ ਤੇ ਉਹ ਸੋਚਦੀ ਆ ਮੈਂ ਇੱਥੇ ਕਿਵੇਂ ਆ ਗਈ। ਤਾਂ ਚਲੋ ਉਸ ਤੋਂ ਬਾਅਦ ਉਹ ਬਾਹਰ ਨਿਕਲ ਕੇ ਜਦੋਂ ਆਉਣ ਲੱਗਦੀ ਆ ਤਾਂ ਉਹੀ ਅਫਸਰ ਆ ਜਿਹੜਾ ਕਹਿੰਦਾ ਕਿ ਉੱਠ ਗਈ ਰਾਣੀ, ਮੈਂ ਤੈਨੂੰ ਕਹਿੰਦਾ ਕਦੋਂ ਦਾ ਠਾਈ ਜਾਂਦਾ ਸੀ, ਕਹਿੰਦਾ ਤੈਨੂੰ ਕੀ ਹੋ ਗਿਆ ਸੀ ਜੂਸ ਪੀ ਕੇ, ਤੂੰ ਤਾਂ ਕਹਿੰਦਾ ਇੱਕਦਮ ਹੀ ਲੁਟਕ ਗਈ। ਫਿਰ ਕਹਿੰਦਾ ਤੂੰ ਇੱਥੇ ਹੀ ਲੁਟਕ ਗਈ ਜਦੋਂ ਮੈਨੂੰ ਕਹਿੰਦਾ ਤੈਨੂੰ ਅੰਦਰ ਪਾ ਕੇ ਆਉਣਾ ਪਿਆ, ਵੀ ਮੈਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ, ਮੈਂ ਤਾਂ ਘਬਰਾ ਗਿਆ ਸੀ। ਉਹ ਕਹਿੰਦੀ ਕਿ ਸਰ, ਵੀ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ। ਰਾਣੀ ਨੂੰ ਥੋੜ੍ਹਾ ਥੋੜ੍ਹਾ ਸ਼ੱਕ ਜਿਹਾ ਤਾਂ ਹੁੰਦਾ, ਪਰ ਉਹਦੇ ਕੋਲੇ ਕੋਈ ਵੀ ਸਬੂਤ ਨਹੀਂ ਹੁੰਦਾ ਵੀ ਉਹਦੇ ਨਾਲ ਕੁਛ ਗਲਤ ਹੋਇਆ ਤੇ ਨਾ ਹੀ ਉਹ ਇਸ ਗੱਲ ਦਾ ਸਾਹਮਣਾ ਕਰਨਾ ਚਾਹੁੰਦੀ ਹੁੰਦੀ ਆ।
ਉਸ ਤੋਂ ਬਾਅਦ ਉਹ ਆਪਣਾ ਲਿਫਾਫਾ ਚੱਕਦੀ ਆ ਤੇ ਉਹ ਅਫਸਰ ਕਹਿੰਦਾ ਕਿ ਸਾਈਨ ਹੋ ਗਏ ਆ, ਹੁਣ ਤੈਨੂੰ ਕੋਈ ਲੋੜ ਨਹੀਂ ਮੇਰੇ ਦਫ਼ਤਰ ਆਉਣ ਦੀ ਜਾਂ ਘਰੇ ਆਉਣ ਦੀ। ਤਾਂ ਚਲੋ ਰਾਣੀ ਉਹੀ ਲਿਫਾਫਾ ਲੈ ਕੇ ਘਰੋਂ ਬਾਹਰ ਨਿਕਲਦੀ ਆ। ਕਾਫੀ ਹਨੇਰਾ ਹੋ ਚੁੱਕਿਆ ਹੁੰਦਾ ਤੇ ਉਹ ਸੋਚਦੀ ਆ ਵੀ ਮੈਂ ਇੰਨੇ ਹਨੇਰੇ ਘਰ ਜਾਊਂਗੀ ਤੇ ਮੇਰੇ ਸੱਸ ਸਹੁਰਾ ਕੀ ਸੋਚਣਗੇ, ਡਰ ਜਾਂਦੀ ਆ ਉਹ। ਤਾਂ ਉਹ ਅਫਸਰ ਉਹਨੂੰ ਕਹਿੰਦਾ ਕਿ ਮੈਂ ਤੈਨੂੰ ਆਟੋ ਕਰਾ ਕੇ ਦੇ ਦਿੰਦਾ। ਚਲੋ ਆਟੋ ਮੰਗਾਉਂਦਾ ਉਹ, ਆਟੋ ਕਰਾ ਕੇ ਉਹਨੂੰ ਭੇਜ ਦਿੰਦਾ, ਸਿੱਧਾ ਪਿੰਡ ਹੀ ਭੇਜ ਦਿੰਦਾ ਆਟੋ ਕਰਾ ਕੇ। ਚਲੋ ਉੱਧਰੋਂ ਉਹਦੇ ਸੱਸ ਸਹੁਰਾ ਉਹਨੂੰ ਉਡੀਕ ਰਹੇ ਹੁੰਦੇ ਆ, ਉਹਦੀ ਧੀ ਵੀ ਉਹਨੂੰ ਉਡੀਕ ਰਹੀ ਹੁੰਦੀ ਆ। ਜਦੋਂ ਉਹ ਜਾਂਦੀ ਆ ਤਾਂ ਉਹ ਆਪਣੇ ਸੱਸ ਸਹੁਰੇ ਨੂੰ ਜਾ ਕੇ ਕਹਿੰਦੀ ਆ ਵੀ ਮੈਂ ਤਾਂ ਨਾ ਫਾਰਮ 'ਤੇ ਸਾਈਨ ਕਰਾਉਣ ਗਈ ਸੀ, ਵੀ ਮੈਨੂੰ ਤਾਂ ਉੱਥੇ ਪਤਾ ਨਹੀਂ ਕੀ ਹੋ ਗਿਆ ਸੀ, ਮੈਂ ਤਾਂ ਬੇਹੋਸ਼ ਹੋ ਗਈ ਸੀ ਅਤੇ ਵੀ ਮੈਨੂੰ ਤਾਂ ਹੁਣ ਹੋਸ਼ ਆਈ ਅਤੇ ਮੈਂ ਤਾਂ ਹੁਣ ਘਰ ਆਈ ਹਾਂ। ਉਹਦੇ ਸੱਸ ਸਹੁਰਾ ਕਹਿੰਦੇ ਵੀ ਤੂੰ ਤਾਂ ਚੰਗੀ ਭਲੀ ਸੀ, ਐਂ ਤੈਨੂੰ ਕੀ ਹੋ ਗਿਆ? ਕਹਿੰਦੀ ਪਤਾ ਨਹੀਂ ਵੀ ਮੈਂ ਤਾਂ ਸਾਹਿਬ ਦੇ ਘਰ ਗਈ ਸੀ ਅਤੇ ਮੈਂ ਤਾਂ ਜੂਸ ਪੀਤਾ ਅਤੇ ਜੂਸ ਪੀਣ ਸਾਰ ਮੈਨੂੰ ਪਤਾ ਨਹੀਂ ਲੱਗਿਆ ਕੀ ਹੋ ਗਿਆ। ਉਹਦੀ ਸੱਸ ਦਾ ਮੱਥਾ ਠਣਕ ਜਾਂਦਾ ਅਤੇ ਉਹ ਕਹਿੰਦੀ ਸਾਹਿਬ ਦੇ ਘਰੇ ਕੌਣ ਕੌਣ ਸੀ? ਕਹਿੰਦੀ ਕੋਈ ਵੀ ਨਹੀਂ ਸੀ, ਇਕੱਲਾ ਸਾਹਿਬ ਹੀ ਸੀ। ਕਹਿੰਦੀ ਪੁੱਤ, ਕੁਛ ਗਲਤ ਤਾਂ ਨਹੀਂ ਹੋਇਆ? ਕਹਿੰਦੀ ਮਾਂ, ਮੈਨੂੰ ਥਕਾਵਟ ਜਿਹੀ ਮਹਿਸੂਸ ਹੋ ਰਹੀ ਆ, ਮੈਨੂੰ ਕੁਛ ਓਪਰਾ ਓਪਰਾ ਲੱਗ ਰਿਹਾ, ਪਰ ਮੈਨੂੰ ਪਤਾ ਨਹੀਂ ਕੁਛ ਵੀ, ਪਰ ਮੈਂ ਇਹ ਗੱਲ ਨੂੰ ਅੱਗੇ ਸੋਚਦੀ ਨਹੀਂ ਇਹਦੇ ਬਾਰੇ, ਕਿਉਂਕਿ ਉਹ ਅਫਸਰ ਸੀ ਜਿਹੜਾ ਉਹ ਤਾਂ ਚੰਗਾ ਬੜਾ ਸੀ, ਉਹ ਤਾਂ ਮੇਰੇ ਪਿਓ ਦੀ ਉਮਰ ਦਾ ਸੀ, ਮੈਂ ਉਹਦੇ 'ਤੇ ਸ਼ੱਕ ਕਿਵੇਂ ਕਰਾਂ? ਮੈਨੂੰ ਇਹ ਲੱਗਦਾ ਵੀ ਜੇ ਮੈਂ ਉਸ ਉਮਰ ਦੇ ਬੰਦੇ 'ਤੇ ਸ਼ੱਕ ਕਰੂੰ ਤਾਂ ਮੈਂ ਆਪਣੇ ਮਾਂ ਪਿਓ 'ਤੇ ਸ਼ੱਕ ਕਰੂੰ। ਤਾਂ ਚਲੋ ਉਹਦੀ ਸੱਸ ਨੂੰ ਵੀ ਇਸ ਤਰ੍ਹਾਂ ਹੈ ਨਾ ਹੁੰਦਾ ਵੀ ਵੈਸੇ ਹੀ ਕੁਛ ਹੋ ਗਿਆ ਹੋਣਾ। ਤਾਂ ਥੋੜ੍ਹੇ ਜਿਹੇ ਦਿਨਾਂ ਬਾਅਦ ਰਾਣੀ ਆ ਜਿਹੜੀ, ਉਹਨੂੰ ਇਹ ਮਹਿਸੂਸ ਹੁੰਦਾ ਵੀ ਉਹਦਾ ਜਿਹੜਾ ਸਰੀਰ ਆ ਉਹ ਠੀਕ ਨਹੀਂ, ਵੀ ਉਹਨੂੰ ਜਕੜਿਆ ਜਕੜਿਆ ਜਿਹਾ ਲੱਗਦਾ, ਚਿੱਤ ਕੱਚਾ ਹੁੰਦਾ, ਉਹਨੂੰ ਚੱਕਰ ਜਿਹੇ ਆਉਂਦੇ ਲੱਗਦੇ ਆ। ਤਾਂ ਚਲੋ 20-22 ਦਿਨ ਲੰਘ ਜਾਂਦੇ ਆ, ਤਾਂ ਰਾਣੀ ਨੂੰ ਇਸ ਗੱਲ ਦਾ ਚੇਤਾ ਆਉਂਦਾ ਵੀ ਜੋ ਉਹਨੂੰ ਲੱਗ ਰਿਹਾ ਸੀ ਉਹ ਕਿਤੇ ਸੱਚ ਤਾਂ ਨਹੀਂ ਹੋ ਗਿਆ। ਚਲੋ ਉਹ ਨਾ ਆਪਣੀ ਸੱਸ ਕੋਲ ਗੱਲ ਕਰਦੀ ਆ। ਉਹ ਆਪਣੀ ਸੱਸ ਨੂੰ ਕਹਿੰਦੀ ਕਿ ਮੇਰਾ ਚਿੱਤ ਠੀਕ ਨਹੀਂ ਲੱਗ ਰਿਹਾ, ਮੈਨੂੰ ਐਂ ਲੱਗ ਰਿਹਾ ਵੀ ਜਿਵੇਂ ਮੈਂ ਗਰਭਵਤੀ ਹੁੰਦੀ ਹਾਂ। ਰਾਣੀ ਆਪਦੀ ਸੱਸ ਤੋਂ ਕੁਛ ਲੁਕਾਉਂਦੀ ਨਹੀਂ। ਉਹ ਕਹਿੰਦੀ ਕਮਲੀਏ, ਤੂੰ ਕੀ ਕਹਿ ਰਹੀ ਆ? ਕਹਿੰਦੀ ਮਾਂ, ਜੋ ਕੁਛ ਮੈਨੂੰ ਲੱਗ ਰਿਹਾ ਮੈਂ ਉਹੀ ਕਹਿ ਰਹੀ ਹਾਂ। ਉਹਦਾ ਇੱਕਦਮ ਮੱਥਾ ਠਣਕਦਾ, ਕਹਿੰਦੀ ਮਾਂ, ਜੋ ਕੁਛ ਨਹੀਂ ਹੋਣਾ ਚਾਹੀਦਾ ਸੀ ਉਹ ਹੋ ਗਿਆ। ਤੇਰੇ ਯਾਦ ਆ ਜਿੱਦਣ ਮੈਂ ਸਾਹਿਬ ਦੇ ਘਰੇ ਸਾਈਨ ਕਰਾਉਣ ਗਈ ਹਾਂ ਅਤੇ ਉੱਦਣ ਮੈਂ ਬੇਹੋਸ਼ ਹੋਈ ਸੀ, ਅਤੇ ਮੈਂ ਬੇਹੋਸ਼ ਵੀ ਜੂਸ ਪੀਣ ਤੋਂ ਬਾਅਦ ਹੋਈ ਸੀ। ਅਤੇ ਚਲੋ ਸੱਸ ਨੂੰ ਹਾਂ ਡਰ ਜਾਂਦੀਆਂ ਨੇ। 2-3 ਦਿਨਾਂ ਬਾਅਦ ਉਹਦੀ ਸੱਸ ਆ ਉਹਨੂੰ ਡਾਕਟਰ ਦੇ ਲੈ ਕੇ ਜਾਂਦੀ ਆ। ਡਾਕਟਰ ਉਹਦਾ ਚੈੱਕਅਪ ਕਰਦਾ ਤਾਂ ਡਾਕਟਰ ਉਹਨੂੰ ਬਹੁਤ ਵੱਡੀ ਇੱਕ ਇਹੋ ਜਿਹੀ ਖਬਰ ਦਿੰਦਾ ਜਿਹਨੂੰ ਸੁਣ ਕੇ ਰਾਣੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਡਾਕਟਰ ਉਹਨੂੰ ਕਹਿੰਦਾ ਕਿ ਤੁਸੀਂ ਮਾਂ ਬਣਨ ਵਾਲੇ ਹੋ।
ਹੁਣ ਇੱਕ ਵਿਧਵਾ ਔਰਤ ਜਿਹਦੇ ਘਰ ਵਾਲੇ ਮਰੇ ਨੂੰ ਸਾਲ ਹੋ ਗਿਆ ਹੋਵੇ ਤੇ ਉਹ ਗਰਭਵਤੀ ਹੋਊਗੀ ਤੇ ਉਹਦੇ ਚਰਿੱਤਰ 'ਤੇ ਕਿੰਨੀਆਂ ਉਂਗਲਾਂ ਉੱਠਣਗੀਆਂ। ਦੋਨੇ ਸੱਸ ਨੂੰਹਾਂ ਉੱਥੇ ਸੁੰਨ ਹੋ ਜਾਂਦੀਆਂ। ਤਾਂ ਫਿਰ ਉਹਦੀ ਸੱਸ ਆ ਜਿਹੜੀ, ਉਹ ਡਾਕਟਰ ਨੂੰ ਦੱਸਦੀ ਆ ਵੀ ਮੇਰੀ ਨੂੰਹ ਨਾਲ ਤਾਂ ਧੱਕਾ ਹੋ ਗਿਆ, ਵੀ ਤੁਸੀਂ ਐਂ ਕਰੋ, ਇਹਦੀ ਸਫਾਈ ਕਰ ਦਿਓ। ਡਾਕਟਰ ਕਹਿੰਦਾ ਵੀ ਮੈਂ ਤਾਂ ਰਿਸਕ ਨਹੀਂ ਲੈਂਦਾ, ਕੱਲ੍ਹ ਨੂੰ ਕੁਛ ਹੋ ਗਿਆ ਤੁਸੀਂ ਦੂਜੇ ਲੋਟ ਹੋ ਜਾਓਗੇ, ਕਿਸੇ ਹੋਰ ਹਸਪਤਾਲ 'ਚ ਚਲੇ ਜਾਓ, ਮੈਂ ਇਹ ਕੰਮ ਨਹੀਂ ਕਰ ਸਕਦਾ। ਤਾਂ ਚਲੋ ਭਾਈ, ਰਾਣੀ ਆ ਜਿਹੜੀ ਉਹ ਆਪਦੀ ਸੱਸ ਨੂੰ ਕਹਿੰਦੀ ਵੀ ਇੱਕ ਵਾਰ ਤਾਂ ਘਰੇ ਚੱਲ, ਵੀ ਮੈਨੂੰ ਘਬਰਾਹਟ ਹੋਈ ਜਾਂਦੀ ਆ। ਤੇ ਰਾਣੀ ਆ ਜਿਹੜੀ ਉਹ ਆਪਣੀ ਸੱਸ ਨੂੰ ਲੈ ਕੇ ਘਰ ਆ ਜਾਂਦੀ ਆ। ਘਰ ਆ ਕੇ ਉਹ ਕੰਮ ਕਰਦੀ ਆ, ਪਰ ਉਹਦਾ ਸਰੀਰ ਉਹਦਾ ਸਾਥ ਨਹੀਂ ਦੇ ਰਿਹਾ ਹੁੰਦਾ। ਉਹਨੂੰ ਆਪਣੇ ਆਪ ਤੋਂ ਹੀ ਅਲਕਤ ਆ ਰਹੀ ਹੁੰਦੀ ਆ, ਖਿਝ ਆ ਰਹੀ ਹੁੰਦੀ ਆ, ਉਹ ਖਿਝ ਰਹੀ ਹੁੰਦੀ ਆ। ਕਿਵੇਂ ਕਿਵੇਂ ਕਰਕੇ ਉਹ ਘਰ ਦੇ ਕੰਮ ਕਰਦੀ ਆ। ਉਹਦੀ ਸੱਸ ਵੀ ਡੂੰਘੀਆਂ ਸੋਚਾਂ ਦੇ ਵਿੱਚ ਹੁੰਦੀ ਆ, ਪਰ ਉਹਨਾਂ ਨੇ ਸੋਚਿਆ ਸੀ ਵੀ ਘਰੇ ਗੱਲ ਨਹੀਂ ਕਰਨੀ, ਵੀ ਗੱਲ ਕਰਾਂਗੇ ਤਾਂ ਗੱਲ ਵਧੂਗੀ। ਤਾਂ ਉਹਦੀ ਸੱਸ ਕਹਿੰਦੀ ਵੀ ਕੋਈ ਨਾ ਧੀਏ, ਤੇਰਾ ਮੈਂ ਇਸੇ ਤਰ੍ਹਾਂ ਹੀ ਹੱਲ ਕਰ ਦੂੰਗੀ, ਪਰ ਤੂੰ ਗਲਤੀ ਕੀਤੀ, ਤੂੰ ਇਕੱਲੀ ਨੇ ਨਹੀਂ ਸੀ ਜਾਣਾ। ਉਹ ਕਹਿੰਦੀ ਵੀ ਮੈਨੂੰ ਕੀ ਪਤਾ ਸੀ ਐਂ ਹੋ ਜੂ। ਤਾਂ ਚਲੋ ਰਾਤ ਨੂੰ ਜਦੋਂ ਰਾਣੀ ਆਪਣੇ ਕਮਰੇ 'ਚ ਪੈਂਦੀ ਆ ਤਾਂ ਉਹਦੀ ਜ਼ਮੀਰ ਆ ਉਹਨੂੰ ਲਾਹਨਤਾਂ ਪਾਉਂਦੀ ਆ ਵੀ ਤੂੰ ਕਿਹੋ ਜਿਹੀ ਔਰਤ ਆ, ਇੰਨਾ ਕੁਛ ਤੇਰੇ ਨਾਲ ਹੋ ਗਿਆ, ਤੇਰੀ ਇੱਜ਼ਤ ਤੇਰੀ ਨਹੀਂ ਰਹੀ ਤੇ ਤੂੰ ਜਿਉਂਦੀ ਫਿਰਦੀ ਆ। ਤੇ ਉਹ ਨਾ ਜ਼ਹਿਰ ਦੀ ਸ਼ੀਸ਼ੀ ਆ ਜਿਹੜੀ ਉਹਨਾਂ ਦੇ ਘਰ ਪਈ ਹੁੰਦੀ ਆ, ਆਪਣੇ ਕੀਟਨਾਸ਼ਕ ਪਏ ਹੁੰਦੇ ਆ ਘਰਾਂ ਦੇ ਵਿੱਚ ਹੈ ਨਾ, ਖੇਤਾਂ ਦੇ ਵਿੱਚ ਆਪਾਂ ਵਰਤਦੇ ਹਾਂ, ਤੇ ਉਹ ਬੋਤਲ ਚੱਕ ਲੈਂਦੀ ਆ। ਚੱਕ ਕੇ ਜਦੋਂ ਉਹ ਆਪਣੇ ਮੂੰਹ ਨੂੰ ਲਾਉਣ ਲੱਗਦੀ ਆ, ਉਹ ਸੋਚਦੀ ਆ ਮੇਰੀ ਧੀ ਦਾ ਪਿਓ ਮਰ ਗਿਆ, ਮੈਂ ਵੀ ਮਰ ਜੂ ਤੇ ਮੇਰੀ ਧੀ ਕੀ ਕਰੂ। ਉਹ ਥੋੜ੍ਹਾ ਜਿਹਾ ਜ਼ਹਿਰ ਆਪਦੀ ਧੀ ਨੂੰ ਦੇ ਦਿੰਦੀ ਆ ਤੇ ਕੁਛ ਆਪ ਪੀ ਲੈਂਦੀ ਆ। ਉਸ ਤੋਂ ਬਾਅਦ ਉਹਦੀ ਹਾਲਤ ਆ ਜਿਹੜੀ ਉਹ ਵਿਗੜ ਜਾਂਦੀ ਆ। ਸਵੇਰੇ ਉੱਠ ਕੇ ਜਦੋਂ ਉਹਦੀ ਸੱਸ ਉਹਦੇ ਕਮਰੇ 'ਚ ਜਾਂਦੀ ਆ ਤਾਂ ਦੋਨਾਂ ਮਾਵਾਂ ਧੀਆਂ ਦੇ ਮੂੰਹ 'ਚੋਂ ਝੱਗ ਵਗ ਰਹੀ ਹੁੰਦੀ ਆ। ਉਹਦੀ ਸੱਸ ਰੌਲਾ ਪਾਉਂਦੀ ਆ, ਉਹਦਾ ਸਹੁਰਾ ਆਂਢ ਗੁਆਂਢ ਨੂੰ ਇਕੱਠਾ ਕਰਦਾ ਤੇ ਚਲੋ ਲੋਕਾਂ ਨੂੰ ਇਹ ਲੱਗਦਾ ਵੀ ਕੁਛ ਖਾਧਾ ਹੁੰਦਾ ਇਹਨਾਂ ਨੇ, ਵੀ ਜ਼ਹਿਰੀਲੀ ਚੀਜ਼ ਖਾਧੀ ਪੀਤੀ ਲੱਗਦੀ ਆ। ਤਾਂ ਉਸ ਤੋਂ ਬਾਅਦ ਉਹੀ ਲੀਟਰ ਜਿਹੜਾ ਜਿਹਦੇ 'ਚੋਂ ਸਪਰੇਅ ਉਹਨਾਂ ਨੇ ਪੀਤੀ ਹੁੰਦੀ ਆ, ਉਹ ਕੋਲ ਹੀ ਪਿਆ ਹੁੰਦਾ। ਤਾਂ ਉਹਦੀ ਸੱਸ ਕਹਿੰਦੀ ਵੀ ਇਹਨਾਂ ਨੇ ਤਾਂ ਆਹ ਕੰਮ ਕਰਤਾ। ਤਾਂ ਉਹ ਕਹਿੰਦੀ ਵੀ ਪਰ ਇਹਦੇ 'ਚ ਇੰਨੀ ਸਪਰੇਅ ਹੈ ਨਹੀਂ ਸੀ, ਵੀ ਇਹ ਤਾਂ ਖਾਲੀ ਜਿਹਾ ਕਰਕੇ ਸੁੱਟਿਆ ਹੋਇਆ ਸੀਗਾ, ਵੀ ਖੇਤ ਕੀਤੀ ਹੋਈ ਸੀ ਸਪਰੇਅ। ਤਾਂ ਪਰ ਉਹ ਬੇਹੋਸ਼ ਹੁੰਦੀਆਂ ਪੂਰੀਆਂ, ਐਂ ਲੱਗ ਰਿਹਾ ਹੁੰਦਾ ਵੀ ਡਾਊਨ ਨੇ। ਚਲੋ ਉਹਨਾਂ ਨੂੰ ਫਟਾਫਟ ਗੱਡੀ ਦੇ ਵਿੱਚ ਪਾਇਆ ਜਾਂਦਾ ਤੇ ਹਸਪਤਾਲ ਲੈ ਕੇ ਜਾਇਆ ਜਾਂਦਾ। ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਤਾਂ ਡਾਕਟਰ ਆ ਜਿਹੜੇ ਉਹ ਸਮਝ ਜਾਂਦੇ ਆ ਵੀ ਇਹਨਾਂ ਨੇ ਜ਼ਹਿਰੀਲੀ ਚੀਜ਼ ਖਾਧੀ ਪੀਤੀ ਆ, ਉਹ ਪੁਲਿਸ ਨੂੰ ਬੁਲਾ ਲੈਂਦੇ ਆ। ਤਾਂ ਚਲੋ ਜਦੋਂ ਪੁਲਿਸ ਵਾਲੇ ਆਉਂਦੇ ਆ ਤੇ ਉਹ ਸਾਰੇ ਹੈ ਨਾ ਸਥਿਤੀ ਨੂੰ ਵੇਖਦੇ ਆ, ਉਹਦੇ ਸੱਸ ਸਹੁਰੇ ਨੂੰ ਪੁੱਛਦੇ ਆ ਵੀ ਕੀ ਹੋਇਆ। ਤਾਂ ਉਹਦੀ ਸੱਸ ਕਹਿੰਦੀ ਵੀ ਹੋਇਆ ਤਾਂ ਕੁਛ ਨਹੀਂ, ਵਧੀਆ ਸੀ ਚੰਗੇ ਭਲੇ, ਵੀ ਸਾਨੂੰ ਤਾਂ ਪਤਾ ਨਹੀਂ। ਪਰ ਪੁਲਿਸ ਆ ਜਿਹੜੀ ਉਹਦੇ ਸੱਸ ਸਹੁਰੇ 'ਤੇ ਸ਼ੱਕ ਕਰਦੀ ਆ ਵੀ ਸ਼ਾਇਦ ਤੁਸੀਂ ਦੋਨਾਂ ਨੂੰ ਜ਼ਹਿਰ ਦਿੱਤਾ। ਉਹ ਕਹਿੰਦੀ ਵੀ ਮੇਰੀ ਨੂੰਹ ਨੂੰ ਹੋਸ਼ 'ਚ ਆਉਣ ਦਿਓ, ਮੇਰੀ ਨੂੰਹ ਨੂੰ ਬਚਾ ਲਓ, ਉਸ ਤੋਂ ਬਾਅਦ ਤੁਸੀਂ ਪੁੱਛ ਲਿਓ। ਚਲੋ ਇੱਕ ਦਿਨ ਉਹਨਾਂ ਨੂੰ ਪੂਰਾ ICU ਦੇ ਵਿੱਚ ਰੱਖਿਆ ਜਾਂਦਾ ਤੇ ਅਗਲੇ ਦਿਨ ਦੋਨਾਂ ਮਾਵਾਂ ਧੀਆਂ ਦੀ ਹਾਲਤ ਆ ਜਿਹੜੀ ਉਹ ਕੁਛ ਠੀਕ ਹੋ ਜਾਂਦੀ ਆ। ਜਦੋਂ ਅਗਲੇ ਦਿਨ ਰਾਣੀ ਨੂੰ ਹੋਸ਼ ਆਉਂਦੀ ਆ ਤਾਂ ਉਹ ਹਸਪਤਾਲ ਦੇ ਬੈੱਡ 'ਤੇ ਹੁੰਦੀ ਆ, ਅੱਖਾਂ ਖੋਲ੍ਹਦੀ ਆ। ਨਰਸ ਨੂੰ ਉਹ ਪੁੱਛਦੀ ਆ ਵੀ ਮੈਂ ਇੱਥੇ ਕਿਵੇਂ? ਤਾਂ ਨਰਸ ਕਹਿੰਦੀ ਵੀ ਤੁਸੀਂ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ।
ਉਹ ਪੁੱਛਦੀ ਹੈ, ਮੇਰੀ ਧੀ? ਉਹ ਕਹਿੰਦੀ ਵੀ ਤੁਹਾਡੀ ਧੀ ਠੀਕ ਆ, ਤੁਹਾਨੂੰ ਦੋਨਾਂ ਨੂੰ ਜਿਸ ਹਾਲਤ ਦੇ ਵਿੱਚ ਲਿਆਂਦਾ ਗਿਆ ਸੀ, ਲੱਗਦਾ ਨਹੀਂ ਸੀ ਵੀ ਤੁਸੀਂ ਬਚ ਜਾਓਗੀਆਂ, ਪਰ ਪਰਮਾਤਮਾ ਦਾ ਸ਼ੁਕਰ ਅਦਾ ਕਰੋ ਕਿ ਤੁਸੀਂ ਦੋਨੋਂ ਠੀਕ ਹੋ। ਉਸ ਤੋਂ ਬਾਅਦ ਨਰਸ ਆ ਜਿਹੜੀ, ਉਹਦੀ ਸੱਸ ਨੂੰ ਬੁਲਾਉਂਦੀ ਆ। ਰਾਣੀ ਦੀ ਸੱਸ ਉਹਦੇ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਕਿ ਤੂੰ ਆਹ ਕੀ ਖੂਹ ਪੱਟ ਲਿਆ ਸੀ? ਤਾਂ ਰਾਣੀ ਕਹਿੰਦੀ ਕਿ ਮਾਂ, ਜੋ ਲਾਹਨਤ ਹੈ ਨਾ ਮੈਂ ਖੱਟੀ ਆ, ਮੈਂ ਆਪਣੀ ਕੁੱਖ ਨੂੰ ਜੋ ਦਾਗ ਲਾਇਆ, ਇਹ ਦਾਗ ਮਿਟਾਉਣ ਵਾਸਤੇ ਤਾਂ ਮੈਨੂੰ ਮੌਤ ਦੀ ਸਜ਼ਾ ਵੀ ਥੋੜ੍ਹੀ ਆ। ਉਹ ਕਹਿੰਦੀ, ਧੀ, ਇਹਦੇ 'ਚ ਤੇਰਾ ਕੀ ਕਸੂਰ ਆ? ਪਰ ਕਹਿੰਦੀ, ਤੂੰ ਜਾਂਦੀ ਜਾਂਦੀ ਸਾਨੂੰ ਜ਼ਰੂਰ ਰਗੜਾ ਗਈ ਸੀ, ਪੁਲਿਸ ਵਾਲੇ ਸਾਡੇ 'ਤੇ ਸ਼ੱਕ ਕਰ ਰਹੇ ਆ, ਹੁਣ ਤੇਰਾ ਬਿਆਨ ਲੈਣ ਆਉਣਗੇ, ਤੂੰ ਕੀ ਕਹੇਂਗੀ? ਉਹ ਕਹਿੰਦੀ ਵੀ ਮਾਂ, ਜੇ ਤੁਹਾਡੇ 'ਤੇ ਗੱਲ ਆਉਂਦੀ ਹੈ ਤਾਂ ਮੈਂ ਪੁਲਿਸ ਨੂੰ ਸੱਚ ਹੀ ਦੱਸੂ। ਚਲੋ ਇੰਨੇ ਪੁਲਿਸ ਆ ਜਾਂਦੀ ਆ। ਪੁਲਿਸ ਆ ਕੇ ਜਦੋਂ ਰਾਣੀ ਦੇ ਬਿਆਨ ਲੈਂਦੀ ਆ ਤੇ ਉਹਨੂੰ ਪੁੱਛਦੀ ਆ ਵੀ ਕੀ ਤੂੰ ਆਪਣੇ ਸੱਸ ਸਹੁਰੇ ਤੋਂ ਦੁਖੀ ਹੋ ਕੇ ਇਹ ਕਦਮ ਚੱਕਿਆ, ਵੀ ਤੇਰੇ ਪਤੀ ਦੀ ਮੌਤ ਹੋ ਗਈ ਸੀ, ਵੀ ਤੂੰ ਐਡੀ ਤੇਰੀ ਕੀ ਮਜਬੂਰੀ ਹੋ ਗਈ ਵੀ ਆਪਦੀ ਧੀ ਨੂੰ ਵੀ ਜ਼ਹਿਰ ਪਿਲਾਈ ਤੇ ਤੂੰ ਆਪ ਵੀ ਪੀਤੀ? ਤਾਂ ਫਿਰ ਉਹ ਦੱਸਦੀ ਆ ਕਿ ਮੇਰੇ ਨਾਲ ਤਾਂ ਇਸ ਤਰ੍ਹਾਂ ਹੋਇਆ। ਪਰ ਪੁਲਿਸ ਵਾਲੇ ਆ ਜਿਹੜੇ, ਉਸ ਦੀ ਗੱਲ ਦਾ ਯਕੀਨ ਨਹੀਂ ਕਰਦੇ ਹੁੰਦੇ। ਉਹ ਕਹਿੰਦੇ ਕਿ ਤੂੰ ਜਾਣ ਬੁੱਝ ਕੇ ਇੱਕ ਅਫਸਰ 'ਤੇ ਦੋਸ਼ ਲਾ ਰਹੀ ਆ ਤਾਂ ਕਿ ਤੈਨੂੰ ਪੈਸਾ ਮਿਲੇ, ਪਰ ਹੋਇਆ ਤੇਰੇ ਨਾਲ ਕੁਛ ਹੋਰ ਆ। ਰਾਣੀ ਪੁਲਿਸ ਅੱਗੇ ਹੀ ਗੁਹਾਰ ਲਾਉਂਦੀ ਆ ਤਾਂ ਪੁਲਿਸ ਵਾਲੇ ਕਹਿੰਦੇ ਕਿ ਸਾਨੂੰ ਸਬੂਤ ਚਾਹੀਦਾ। ਹੁਣ ਉਸ ਦਫ਼ਤਰ ਦਾ ਇੱਕ ਕਰਮਚਾਰੀ ਜਿਹੜਾ ਹੈ ਨਾ ਇੱਕ ਸ਼ਹਿਰ ਦੇ ਵਿੱਚ ਪੂਰਾ ਰਸੂਖ ਰੱਖਦਾ, ਉਹਦੇ ਖਿਲਾਫ ਪੁਲਿਸ ਇਸ ਤਰ੍ਹਾਂ ਐਕਸ਼ਨ ਨਹੀਂ ਲੈਂਦੀ। ਤਾਂ ਉਹ ਕੁੜੀ ਆ ਕਹਿੰਦੀ ਕਿ ਕੋਈ ਗੱਲ ਨਹੀਂ, ਜੇ ਤੁਹਾਨੂੰ ਸਬੂਤ ਚਾਹੀਦਾ ਤਾਂ ਮੈਂ ਸਬੂਤ ਵੀ ਦੇ ਦੂੰਗੀ। ਫਿਰ ਉਹ ਅਗਲੇ ਦਿਨ ਉਹਦੇ ਦਫ਼ਤਰ ਜਾਂਦੀ ਹੈ ਤੇ ਦਫ਼ਤਰ ਦੇ ਵਿੱਚ ਜਾ ਕੇ ਜਿਹੜਾ ਮੁੰਡਾ ਉਹਦੇ ਗੇਟ 'ਤੇ ਬਹਿੰਦਾ, ਜਿਹਨੇ ਉਹਨਾਂ ਦਾ ਫਾਰਮ ਭਰਿਆ ਸੀ, ਉਹਦੇ ਨਾਲ ਗੱਲ ਕਰਦੀ ਆ। ਉਹਨੂੰ ਕਹਿੰਦੀ ਕਿ ਦੇਖੋ, ਜੋ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਗੱਲ ਤਾਂ ਬਹੁਤ ਵੱਡੀ ਆ, ਪਰ ਮੈਨੂੰ ਮਦਦ ਦੀ ਲੋੜ ਆ। ਤਾਂ ਉਹ ਮੁੰਡਾ ਕਹਿੰਦਾ ਕਿ ਜਦੋਂ ਤੁਹਾਨੂੰ ਸਰ ਨੇ ਕਿਹਾ ਸੀ ਕਿ ਘਰ ਆ ਜਾਓ, ਮੈਨੂੰ ਪਹਿਲਾਂ ਹੀ ਸ਼ੱਕ ਹੋ ਗਿਆ ਸੀ ਵੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਊ, ਕਿਉਂਕਿ ਇਹ ਇਕੱਲੇ ਤੁਹਾਡੇ ਨਾਲ ਨਹੀਂ ਹੋਇਆ, ਬਹੁਤੀਆਂ ਕੁੜੀਆਂ ਨਾਲ, ਬਹੁਤੀਆਂ ਬੇਵੱਸ ਔਰਤਾਂ ਨਾਲ ਇੱਦਾਂ ਹੋਇਆ, ਕਿਉਂਕਿ ਸਾਡਾ ਸਾਹਿਬ ਆ ਜਿਹੜਾ ਘਟੀਆ ਕਿਸਮ ਦਾ ਬੰਦਾ। ਉਹ ਕਹਿੰਦਾ ਕਿ ਤੁਸੀਂ ਐਂ ਕਰੋ, ਜਦੋਂ ਤੁਸੀਂ ਇਹਨਾਂ ਦੇ ਘਰ ਗਏ ਹੋ ਤਾਂ ਇਹਨਾਂ ਦੇ ਘਰ ਦੇ ਆਸੇ-ਪਾਸੇ ਕਿਤੇ ਕੈਮਰੇ ਹੋਣਗੇ, ਉਸ ਕੈਮਰੇ ਦੀ ਫੁਟੇਜ ਕਢਵਾਓ। ਤਾਂ ਚਲੋ ਫਿਰ ਉਹ ਪੁਲਿਸ ਨੂੰ ਦੱਸਦੀ ਆ ਵੀ ਆਹ ਘਰ ਆ, ਇੱਥੇ ਆਸੇ-ਪਾਸੇ ਕੈਮਰੇ ਆ, ਤੁਸੀਂ ਵੇਖ ਸਕਦੇ ਹੋ। ਪੁਲਿਸ ਵਾਲੇ ਜਦੋਂ ਤਫਤੀਸ਼ ਕਰਦੇ ਆ ਤਾਂ ਕੈਮਰਾ ਜਿਹੜਾ ਉਹ ਉਸ ਅਫਸਰ ਦੇ ਘਰ ਦੇ ਬਾਹਰ ਵੀ ਲੱਗਿਆ ਹੁੰਦਾ ਤੇ ਰਾਣੀ ਉੱਥੇ ਕਿੰਨੇ ਵਜੇ ਗਈ, ਕਿੰਨੇ ਵਜੇ ਬਾਹਰ ਆਈ, ਤਾਂ ਉਹ ਸਾਰਾ ਦਿਸਦਾ। ਤਾਂ ਪੁਲਿਸ ਵਾਲੇ ਆ ਜਿਹੜੇ ਉਸ ਅਫਸਰ ਨੂੰ ਗ੍ਰਿਫਤਾਰ ਕਰਦੇ ਆ। ਭਾਵੇਂ ਕਿ ਉਸ ਅਫਸਰ ਨੂੰ ਹੱਥ ਪਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਪਰ ਰਾਣੀ ਦੇ ਜਜ਼ਬੇ ਨੂੰ ਦੇਖਦੇ ਹੋਏ ਪੁਲਿਸ ਵਾਲਿਆਂ ਨੂੰ ਉਹਦੇ ਅੱਗੇ ਝੁਕਣਾ ਪੈਂਦਾ। ਤੇ ਪੁਲਿਸ ਵਾਲੇ ਉਸ ਅਫਸਰ ਨੂੰ ਜਦੋਂ ਥਾਣੇ ਲਿਜਾ ਕੇ ਪੁੱਛਗਿੱਛ ਕਰਦੇ ਆ ਤਾਂ ਪਹਿਲੇ ਬੋਲ ਹੀ ਸਾਰਾ ਕੁਛ ਮੰਨ ਜਾਂਦਾ।
ਤੇ ਉਹ ਬਾਅਦ ਦੇ ਵਿੱਚ ਆਪਣੀ ਸੱਚਾਈ ਦੱਸਦਾ ਵੀ ਹਾਂ, ਜਿਹੜੀਆਂ ਬੇਬਸ ਔਰਤਾਂ ਮੇਰੇ ਕੋਲ ਆਉਂਦੀਆਂ ਸੀ, ਮੈਂ ਉਹਨਾਂ ਦਾ ਫਾਇਦਾ ਚੱਕਦਾ ਸੀ, ਕਿਉਂਕਿ ਮੇਰੇ ਘਰ ਵਾਲੀ ਮੇਰੇ ਨਾਲ ਨਹੀਂ ਰਹਿੰਦੀ, ਮੇਰੇ ਘਰ ਵਾਲੀ ਮੈਨੂੰ ਕਿੰਨੇ ਦਿਨਾਂ ਤੋਂ ਛੱਡ ਕੇ ਜਾ ਚੁੱਕੀ ਆ। ਇਸ ਲਈ ਜਿਹੜੀਆਂ ਔਰਤਾਂ ਮੇਰੇ ਕੋਲ ਆਉਂਦੀਆਂ ਸੀ, ਮੈਂ ਉਹਨਾਂ ਨੂੰ ਵਰਤਦਾ ਸੀ। ਉਸ ਅਫਸਰ ਦੇ ਆਪਣੇ ਬਿਆਨਾਂ ਦੇ ਆਧਾਰ 'ਤੇ ਤੇ ਰਾਣੀ ਦੇ ਲਿਖਵਾਏ ਬਿਆਨਾਂ ਦੇ ਆਧਾਰ 'ਤੇ ਪੁਲਿਸ ਮਾਮਲਾ ਦਰਜ ਕਰਦੀ ਆ। ਤੇ ਫਿਰ ਰਾਣੀ ਆ ਜਿਹੜੀ, ਉਹ ਦੱਸਦੀ ਆ ਕਿ ਮੇਰੇ ਕੋਲ ਇੱਕ ਸਬੂਤ ਹੋਰ ਵੀ ਆ। ਮੈਂ ਇੱਕ ਵਿਧਵਾ ਕੁੜੀ ਆ, ਵਿਧਵਾ ਔਰਤ ਆ, ਜਿਹੜੀ ਕਿ ਘਰ ਤੋਂ ਕਦੇ ਬਾਹਰ ਨਹੀਂ ਗਈ, ਤੇ ਮੈਂ ਗਰਭਵਤੀ ਆ ਤੇ ਮੇਰੇ ਪੇਟ ਦੇ ਵਿੱਚ ਜੋ ਬੱਚਾ ਪਲ ਰਿਹਾ, ਉਹ ਇਹਦਾ ਹੀ ਖੂਨ ਆ, ਇਹਦਾ ਹੀ ਪਾਪ ਆ ਉਹ। ਤਾਂ ਪੁਲਿਸ ਵਾਲਿਆਂ ਲਈ ਹੋਰ ਵੀ ਸੌਖਾ ਹੋ ਜਾਂਦਾ, DNA ਕਰਵਾਇਆ ਜਾਂਦਾ ਤੇ ਉਹਦੇ ਪੇਟ ਵਿੱਚ ਪਲ ਰਹੇ ਭਰੂਣ ਦਾ ਜੋ DNA ਕੀਤਾ ਜਾਂਦਾ, ਤਾਂ ਉਸ ਅਫਸਰ ਦਾ ਹੀ DNA match ਕਰਦਾ। ਉਸ ਤੋਂ ਬਾਅਦ ਜਿਹੜੀ ਅਦਾਲਤ ਆ, ਉਹ ਉਸ ਅਫਸਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਆ ਕਿ ਤੂੰ ਬੇਵਸ ਤੇ ਲਾਚਾਰ ਔਰਤਾਂ ਨੂੰ ਵਰਤਦਾ ਰਿਹਾ। ਫਿਰ ਰਾਣੀ ਆ ਜਿਹੜੀ, ਅਦਾਲਤ ਤੋਂ ਇਸ ਗੱਲ ਦੀ ਆਗਿਆ ਮੰਗਦੀ ਆ ਵੀ ਇੱਕ ਵਿਧਵਾ ਔਰਤ ਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗੂਗਾ ਵੀ ਇਹ ਗਰਭਵਤੀ ਆ, ਤਾਂ ਲੋਕ ਮੇਰਾ ਜੀਣਾ ਦੁੱਭਰ ਕਰ ਦੇਣਗੇ। ਲੋਕ ਤਾਂ ਪਹਿਲਾਂ ਹੀ ਮੇਰੇ 'ਤੇ ਮਾੜੀ ਨਜ਼ਰ ਰੱਖਦੇ ਆ, ਤੇ ਮੈਂ ਚਾਹੁੰਦੀ ਆ ਕਿ ਤੁਸੀਂ ਮੈਨੂੰ ਇਸ ਬੱਚੇ ਨੂੰ ਗਿਰਾਉਣ ਦੀ ਇਜਾਜ਼ਤ ਦੇਵੋ, ਕਿਉਂਕਿ ਭਰੂਣ ਹੱਤਿਆ ਕਰਨਾ, ਗਰਭਪਾਤ ਕਰਵਾਉਣਾ ਕਾਨੂੰਨਨ ਜੁਰਮ ਆ। ਫਿਰ ਅਦਾਲਤ ਸਾਰੀ ਸਥਿਤੀ ਨੂੰ ਦੇਖਦੇ ਹੋਏ ਰਾਣੀ ਨੂੰ ਗਰਭਪਾਤ ਕਰਵਾਉਣ ਦੀ ਆਗਿਆ ਦੇ ਦਿੰਦੀ ਆ ਤੇ ਰਾਣੀ ਤੇ ਉਹਦੀ ਸੱਸ ਕਿਸੇ ਹਸਪਤਾਲ ਦੇ ਵਿੱਚ ਜਾ ਕੇ ਚੋਰੀਓਂ ਗਰਭਪਾਤ ਕਰਵਾਉਂਦੀਆਂ। ਪਰ ਜਿਹੜੇ ਲੋਕਾਂ ਨੂੰ ਕੋਈ ਮਾੜੀ ਮੋਟੀ ਵਿੜਕ ਸੀ, ਉਹਨਾਂ ਨੂੰ ਪਤਾ ਲੱਗ ਜਾਂਦਾ। ਭਾਵੇਂ ਕਿ ਹਰੇਕ ਪਰਿਵਾਰ ਚਾਹੁੰਦਾ ਹੁੰਦਾ ਹੈ ਨਾ ਕਿ ਸਾਡੀ ਇੱਜ਼ਤ ਮਿੱਟੀ 'ਚ ਨਾ ਰੁਲੇ, ਲੋਕਾਂ 'ਚ ਨਾ ਪਤਾ ਲੱਗੇ, ਪਰ ਕਈ ਗੱਲਾਂ ਇਹੋ ਜਿਹੀਆਂ ਵਾਪਰਦੀਆਂ ਜਿਹੜੀਆਂ ਨਾ ਚਾਹੁੰਦੇ ਹੋਏ ਵੀ ਸਾਨੂੰ ਮਨਜ਼ੂਰ ਕਰਨੀਆਂ ਪੈਂਦੀਆਂ। ਜਿਵੇਂ ਕਿ ਰਾਣੀ ਦਾ ਕੋਈ ਕਸੂਰ ਨਹੀਂ ਸੀ, ਪਰ ਉਹਨਾਂ ਨੇ ਐਡੀ ਵੱਡੀ ਸੱਟ ਸਹਿਣ ਕੀਤੀ ਕਿਉਂਕਿ ਉਹ ਮਜਬੂਰ ਸੀ। ਪਰ ਫਿਰ ਵੀ ਰਾਣੀ ਤੇ ਉਹਦੀ ਸੱਸ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੀਆਂ ਕਿ ਅਸੀਂ ਉਸ ਦੋ ਕੌਡੀ ਦੇ ਬੰਦੇ ਨੂੰ ਜੇਲ੍ਹ ਕਰਵਾ ਕੇ, ਸਜ਼ਾ ਦਵਾ ਕੇ ਪਤਾ ਨਹੀਂ ਕਿੰਨੀਆਂ ਹੋਰ ਮਾਸੂਮ ਕੁੜੀਆਂ ਤੇ ਔਰਤਾਂ ਦੀ ਇੱਜ਼ਤ ਬਚਾਈ ਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।